ਹਾਂਜੀ ਬਾਈ ਜੀ, ਅੱਜ ਅਸੀਂ ਦਰਸ਼ਨ ਸਿੰਘ ਦਾਨੇਵਾਲੀਆ ਪਿੰਡ ਲਾਲਵੀ ਦੇ ਖੇਤ ਆਏ ਆ ਵੀ ਨਵੀਂ ਵੈਰਾਈਟੀ ਪਤਾ ਲੱਗਾ ਸੀ, ਨਵੀਂ ਵੈਰਾਈਟੀ ਉਹਨਾਂ ਨੇ ਬੀਜੀ ਹੈ ਗੋਲਡਨ 1133। ਤੇ ਵੇਖਣ ਤੋਂ ਬਾਅਦ ਪਤਾ ਲੱਗਿਆ ਵੀ ਯਾਰ ਇਹ ਤਾਂ ਵਾਕਈ ਗੋਲਡਨ ਹੈ। ਇੰਨਾ ਸੋਹਣਾ ਰੰਗ, ਇੰਨਾ ਸੋਹਣੀ ਮੁੰਜਰ ਤੇ ਕਿਆ ਬਾਤਾਂ ਹੈ। ਤੇ ਵੇਖ ਕੇ ਮਨ ਖੁਸ਼ ਹੋ ਗਿਆ, ਐਂ ਲੱਗਦਾ ਵੀ ਖੇਤ 'ਚ ਸੋਨਾ ਹੀ ਖੜਾ ਹੈ। ਤੇ ਮੁੱਛਲ ਮਾਛਲ ਕਿਹੜੇ ਇਹਦੇ ਮੁਕਾਬਲੇ ਆ। ਅਸੀਂ ਤਾਂ ਭਰਾਵਾ ਅਗਲੇ ਸਾਲ ਇਹੀ ਲਾਵਾਂਗੇ। ਸਾਨੂੰ ਤਾਂ ਵੈਰਾਈਟੀ ਬਹੁਤ ਜ਼ਿਆਦਾ ਐਂ ਲੱਗਦਾ ਸਾਰੇ ਵਾਹਣ 'ਚ ਸੋਨਾ ਹੀ ਸੋਨਾ ਖੜਾ ਹੈ। ਇਹ ਪਤਾ ਲੱਗਾ ਵੀ ਜਿਹੜੀ ਚਾਂਦ ਕੰਪਨੀ ਹੈ ਤੇ ਇਹ ਹਾਈਬ੍ਰਿਡ ਪਹਿਲੀ ਵਾਰੀ ਲੈ ਕੇ ਆਈ ਹੈ ਇਸ ਵੈਰਾਈਟੀ ਦੇ ਵਿੱਚ, ਹਾਈਬ੍ਰਿਡ ਵੈਰਾਈਟੀ ਦੇ ਵਿੱਚ ਬਹੁਤ ਸੋਹਣੀ ਵੈਰਾਈਟੀ ਲੈ ਕੇ ਆਈ ਹੈ ਚਾਂਦ ਕੰਪਨੀ। ਬਹੁਤ ਧੰਨਵਾਦ ਹੈ ਇਹਨਾਂ ਦਾ ਵੀ ਜਿਹੜੇ ਨਵੇਂ ਨਵੇਂ ਸਾਨੂੰ ਸੀਡ ਦੇ ਰਹੀ ਹੈ। ਇਹ ਬਾਸਪਤੀ ਦੀ ਵੈਰਾਈਟੀ ਹੈ, ਇਹ ਬਾਸਪਤੀ ਆ ਵੀ 1121 ਵਰਗੀ ਹੈ, ਜਮਾਂ ਜਮਾਂ 1121 ਦੇ ਮੁਕਾਬਲਾ ਹੀ ਹੈ ਇਹਦਾ, ਉਹਦੇ ਨਾਲੋਂ ਮਾਸਾ ਲੰਮਾ ਹੀ ਹੈ ਇਹਦਾ ਦਾਣਾ। ਬਹੁਤ ਸੋਹਣਾ, ਬਹੁਤ ਸੋਹਣੀ ਵੈਰਾਈਟੀ ਹੈ।